ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਤੁਸੀਂ ਵੀ ਆਖੋਗੇ ਤੜਕੇ ਤੜਕੇ ਕਿਵੇਂ ਇਹਨਾਂ ਨੇ ਵਲੌਗ ਸਟਾਰਟ ਕਰ ਲਿਆ। ਤੇ ਮੈਂ ਵੀ ਚੱਲ ਪਿਆ ਬਾਹਰ ਨੂੰ, ਤੇ ਤੁਹਾਨੂੰ ਮੇਰੇ ਪਤਾ ਲੱਗ ਹੀ ਜਾਊਗਾ ਸੀਜ਼ਨ ਦੀ ਪਹਿਲੀ ਬਾਜੀ ਆਪਣੀ, ਤੇ ਜੋ ਕਿ ਅੱਜ ਛੱਡਣ ਜਾ ਰਿਹਾ ਦੋ ਬਾਜ਼ੀਆਂ ਬਾਬਿਓ। ਤੇ ਹੁਣ ਕਿਹੜਾ ਚੱਲੀਏ ਮਨਪ੍ਰੀਤ ਕੋਲੇ, ਹਨਾ? ਤੇ ਆਉਣ ਵਾਲਾ ਉਹ ਵੀ ਪਿਉਰੀ ਵਾਲਾ ਮੁੰਡਾ ਸੁਖਜਿੰਦਰ, ਤੇ ਉਹ ਵੀ ਆ ਰਿਹਾ। ਤੇ ਚੱਲੀਏ, ਕਬੂਤਰੀਆਂ ਤਿਆਰ ਆ ਦੋਨੇ, ਇੱਕ ਛੱਡਣੀ ਆਪਣੀ ਲੂਲ ਬਾਈ, ਇੱਕ ਫੁੱਲੋ ਮਿੱਠੀ, ਹਨਾ? ਤੇ ਚੱਲਦੇ ਆਗੇ, ਚੱਲ ਕੇ ਚੱਕਦੇ ਆ ਕਬੂਤਰੀਆਂ ਕਬਾਤਰੀਆਂ। ਤੇ ਟਾਈਮ ਤੁਹਾਨੂੰ ਮੈਂ ਦਿਖਾ ਦਿੰਦਾ, ਰੱਬ ਤੁਹਾਡਾ ਭਲਾ ਕਰੇ। ਭਾਈ ਮੁੱਕੇ ਮਾਕੇ ਚੱਕ ਲੈ ਬਾਬੇ ਨਾਲ। ਲਓ ਜੀ, 5 ਵੱਜ ਕੇ 23 ਮਿੰਟ ਹੋ ਗਏ ਤੇ ਰਾਤ ਹੀ ਆ ਲਗਭਗ ਨਾ, ਹਨੇਰਾ ਪੂਰਾ ਹੀ ਹੋਇਆ ਪਿਆ ਗਾ। ਤੇ ਚਲੋ ਫਿਰ ਚੱਲਦੇ ਆ। ਤੇ ਮਨਪ੍ਰੀਤ ਵੀ ਉੱਠਿਆ ਬੈਠਾ, ਉਹ ਕਰੀ ਜਾਂਦਾ ਕਾਇਮ ਕਬੂਤਰੀਆਂ ਕਬਾਤਰੀਆਂ। ਤੇ ਚਲੋ ਬਾਬਿਓ, ਤੇ ਤੁਹਾਨੂੰ ਚੱਲ ਕੇ ਦਿਖਾਉਣੇ ਆ ਫਿਰ। ਉਹ ਜੀ ਆ ਗਏ ਤੇ ਹੁਣ ਖੁੱਲੀਏ ਗੇਟ ਗੂਟ ਤੇ ਤੁਹਾਨੂੰ ਫੇਰ ਹੀ ਕਰਾਂਗੇ ਗੱਲ, ਚੰਗਾ ਆਪਾਂ ਸ਼ੇਅਰ ਤੁਹਾਡੇ ਨਾਲ ਜੀ। ਤੇ ਆ ਗਏ ਤੇ ਇੱਧਰ ਸਾਡਾ ਚੋਬਰ ਵੀ ਆ ਗਿਆ, ਕੰਬਲ ਲਈ ਬੈਠਾ। ਤੇ ਟਾਈਮ ਕਿਉਂ ਗਿਆ ਮੁੰਡੇ, ਟਾਈਮ ਦਿਖਾ।
ਠੰਡ ਤਾਂ ਹੈ ਹੀ ਨਹੀਂ ਗੀ।
ਲਓ ਬਈ, ਦੂਜੀ ਕਬੂਤਰੀ ਕੈਂਸਲ ਤੇ ਕੱਲੀ ਟੌਰੀ ਵਾਲੀ ਜਾਊਗੀ ਲਾਲ ਲੂਲ ਬਾਈ, ਲਾਲ ਬਾਈ ਕੀ ਨੇ। ਚੱਕ ਮੁੰਡਾ, ਤਾਸ ਖੇਡ ਲਈ ਬਾਈ ਤੜਕੂ ਤੜਕੀ, ਹੋਰ ਤੇਰੇ ਕੋਈ ਕੰਮ ਰਹਿ ਨਹੀਂ ਗਿਆ ਹੁਣ। ਤੇ ਕੱਲੀ ਕਬੂਤਰੀ ਲੈ ਕੇ ਜਾਣੀ ਹੈ ਤੇ ਉਹ ਬੱਸ ਲੈ ਜਾਂਗੇ 7 ਕੁ ਵਜੇ ਅਸੀਂ। ਅਸੀਂ ਤਾਂ 5 ਵਜੇ ਇੱਥੇ ਆਏ ਬੈਠੇ ਟਾਈਮ ਨਾਲ ਹੀ। ਮੈਂ ਤਾਂ ਛੱਡਾਂਗੇ ਚੱਲ ਕੇ, ਉਹ ਭਾਵੇਂ ਮਲਾਪੀ ਕੱਢੀ ਜਾਂਦੀ ਗੀ। ਚੱਲ ਫਿਰ ਤਾਸ ਹੀ ਵੱਟ ਲਾ ਆਪਣੀ। ਇਹ ਪਿੰਡ ਲੂਲ ਬਾਈ ਕਬੂਤਰੀ ਲੈ ਕੇ ਪਾਣੀ ਪੂਣੀ ਦੇਤਾ ਚੋਬਰਾਂ ਨੇ। ਦੇਤਾ ਜੀ ਪਾਣੀ ਪੂਣੀ?
ਦੇਈ ਜਾਂਦੇ ਆ।
ਦੇ ਦੋ ਜੀ, ਦੇ ਦੋ। ਫਿਰ ਮਾਰਦੇ ਆ ਓਲੇ ਵਾਲੇ ਫਿਰ। ਬਾਕੀ ਵੇਖੋ ਬਹੁਤ ਇਕੱਠ, 95 ਕਬੂਤਰ, 80 ਕੁ ਛੁੱਟਣਗੇ ਵਿੱਚ ਮੇਰੇ ਹਿਸਾਬ ਨਾਲ ਤਾਂ, ਹਨਾ? ਕਰ ਲਓ ਚੈੱਕ। ਚਾਰ ਚੁਫੇਰੇ ਪੂਰਾ ਇਕੱਠ ਹੈ। ਹਾਂ, ਠੀਕ ਹੈ, ਠੀਕ ਹੈ ਜਗਸੀਰ, ਕਾਲ ਚਲਾਣੀ। ਚੋਬਰੋ ਮਾਰੋ ਓਲੇ। ਚਲੋ, ਚਲੋ।
ਲਾ ਦੇ ਵੀਡੀਓ।
ਲਓ ਜੀ, ਲਓ ਲੱਗੀ ਵੀ ਵੀਡੀਓ। ਉਹ ਭਾਵੇਂ ਲੱਤ ਪਾੜ ਤੀ ਸੀ। ਹਾਏ ਹਾਏ ਹਾਏ, ਦੋਨੇ ਕੈਮਰੇ ਮੈਂ ਨਹੀਂ ਹੈਗੇ। ਕੋਈ ਚੱਕਰ ਨਹੀਂ। ਲੈ ਬਈ, ਆ ਬੈਠੀ ਹਰੀ ਟੌਰੀ ਜੀ। ਉਧਰ ਲਿਖੀ ਜਾਂਦੇ ਹੈਗੇ, ਠੀਕ ਹੈ। ਲੈ ਵੀ ਲਿਖਾ ਦੇ ਪ੍ਰਧਾਨ। ਹਰੀ ਟੌਰੀ। ਬਾਕੀ ਥੰਬਨੇਲ ਤੇ ਕੱਢ ਲਾਂਗੇ, ਕੋਈ ਚੱਕਰ ਨਹੀਂ, ਆਪਾਂ ਕੱਟ ਕੇ ਬਹੁਤ ਇੱਥੇ। ਉਹ ਵੱਜੀ ਜਾਂਦੇ ਉੱਲੇ। ਬਰੋਬਰ ਛੱਡਣੀ ਹੈ। ਲੈ ਜਗਸੀਰ ਦੇ ਕਬੂਤਰੀ ਕਬੂਤਰ ਹੈ। ਲੈ ਵੀ ਇਹਨੂੰ ਪਾਣੀ ਦੇ ਦੇ ਫਿਰ। ਹੈ?
ਮੇਰੇ ਕੋਲ ਤਾਂ ਹੈ ਹੀ ਨਹੀਂ ਕੁਛ।
ਓਏ ਭੈਣ ਬਾਈ ਆ ਇੱਥੇ ਹੈ ਨਹੀਂ, ਕਿੱਥੇ ਲੈ ਗਏ ਉਹ? ਚੱਲ ਇੱਕ ਮਿੰਟ ਮੈਂ ਲਿਆਉਣਾ ਉਹਨਾਂ ਚੰਗਾ। ਕਾਹਲ ਆਈ ਜਾਂਦੀ ਸਾਰਿਆਂ ਨੂੰ, ਸਾਰਿਆਂ ਨੂੰ ਕਾਹਲ ਆਈ ਜਾਂਦੀ ਨਾ। ਆਹ ਕਹਿੰਦੇ ਕੋਚ ਆ ਗਿਆ ਮਨ ਵਾਲਾ ਲੈ ਕੇ ਪੱਠੀ। ਆਹ ਲੱਗ ਗਏ ਉਹਲੇ।
ਸੁਖਜਿੰਦਰ ਪਿਓਰੀ।
ਆ ਨਾਂ ਕੀ ਹੈ ਨਾਂ ਤੇ?
ਸੁਖਜਿੰਦਰ ਪਿਓਰੀ।
ਹਾਂ, ਮੋਹਰਾਂ ਲਵਾਓ ਤੇ ਓ ਸੁਖਜਿੰਦਰ ਪਿਓਰੀ। ਖੜੇ ਕੀ ਕਰਦੇ ਆ?
28 ਨੰਬਰ।
ਛੱਡ ਦੋ, ਛੱਡ ਦੋ, ਲਵਾਓ ਮੋਹਰਾਂ ਫਿਰ।
30 ਨੰਬਰ, ਸੁਖਜਿੰਦਰ ਪਿਓਰੀ 30 ਨੰਬਰ। ਠੀਕ ਹੈ, ਚਲੋ ਜੀ। ਲਾਇਆ ਪ੍ਰਧਾਨ ਕੇਰਾਂ ਮਾਰ ਲਾ ਸੁਖਜਿੰਦਰ ਪਿਓਰੀ ਦੇ ਨਾਂ ਤੇ ਜਾਣ ਦੇ ਕੇਰਾਂ। ਹਰੀ ਟੌਰੀ ਵਾਲੀ। ਵਾਹ ਜੀ, ਹੋ ਜਾਂਦਾ। ਲੈ ਬਈ। ਓਕੇ ਹੈ, ਓਕੇ ਲਿਆਉਂ ਕੰਮਣ। ਹਾਂ, ਸੁਖਜਿੰਦਰ ਦੀਂਹਦੀ ਹੈ ਕਬੂਤਰੀ ਆਪਣੇ ਤੈਨੂੰ? ਮੁੰਡਿਆ, ਕਬੂਤਰੀ ਦਿਸ ਗਈ ਤੈਨੂੰ?
ਉਹ ਸੀ।
ਕਿੱਥੇ ਆ? ਮਾੜੀ ਨਿਗਾਹ ਮਰਾ ਕਬੂਤਰੀ ਦੀ।
ਖੜ ਜਾ।
ਇਹ ਖੜ ਜਾ, ਮੈਨੂੰ ਨਿਗਾਹ
ਉਹ ਆਉਂਦੀ। ਉਹ ਆਉਂਦੀ ਮਗਰ।
ਮੇਰੀ ਨਿਗਾਹ ਪਾਟ ਗਈ। ਉਹ ਆਉਂਦੀ ਤਾਂ। ਇਹ ਇੱਥੋਂ ਯਾਰ ਜ਼ੂਮ ਕਰ ਦਿਸੀ।
ਪਰਾਂ ਫਿਰਦੀ ਆ।
ਬਾਬੇ ਉਹ।
ਉੱਤੇ ਆ ਗਈ।
ਉਹ ਪਰਾਂ ਟਲ ਗਈ, ਹੋ ਜਾਂਦੀ।
ਓ ਯਾਰ, ਆਹ ਮੁੜੀ ਆਉਂਦੀ ਯਾਰ, ਆਹ ਉੱਤੇ ਫਿਰਦੀ ਆ ਵੇ।
ਉਹ
ਆ ਖੜੀ ਉੱਤੇ।
ਕਿੱਥੇ ਆ?
ਆ ਜਾਂਦੀ ਉੱਤੇ ਜਮਾਂ ਸਿਰ ਤੇ ਵੇਖ ਮੈਂ।
ਆ ਜਾਂਦੀ ਆ, ਆ ਜਾਂਦੀ ਆ ਮੁੜ ਕੇ।
ਓਏ ਨਹੀਂ ਭਰਾਵਾ, ਹੋ ਜਾਂਦੀ ਯਾਰ, ਮੈਨੂੰ ਪਤਾ ਹੀ ਨਹੀਂ। ਇਹ ਤਾਂ ਸਾਰੀ ਟੌਰੀ ਯਾਰ ਇਹਦੀ।
ਤੁਸੀਂ ਤਾਂ ਉਲਝਾ ਹੀ ਲਿਆ ਦੋਨਾਂ ਨੇ, ਮੈਨੂੰ ਉਲਝਾ ਲਿਆ। ਉਹ ਆ ਜਾਂਦੀ, ਆ ਜਾਂਦੀ, ਹੋਈ ਸੀ। ਚਲੋ ਬਾਬਾ, ਕੋਈ ਨੀ, ਦਿਖਾਵਾਂ। ਤੇ ਸਾਨੂੰ ਸ਼ੱਕ ਪਿਆ ਵੀ ਸਾਡੀ ਕਬੂਤਰੀ ਜੰਡੀਆਂ ਹੈਗੀ। ਇੱਥੇ ਵੇਂਹਦੇ ਫਿਰਦੇ ਹੁਣ। ਤੇ ਸੁਖਜਿੰਦਰ ਕਹਿੰਦਾ ਜੰਡੀਆਂ ਚੱਲ ਕੇ ਆਉਣਾ, ਕਹਿੰਦਾ ਇੱਥੇ ਵੇਹਨੇ ਕਬੂਤਰੀ ਇੱਕ ਪਾਸੇ ਜਿਹੜੀ ਫਿਰਦੀ ਹੁੰਦੀ ਹੈ ਨਾ। ਤੇ ਨਿਗਾਹ ਮਾਰ ਕੇ ਫੇਰ ਵੇਹਨੇ ਬਾਬੇ, ਦਿਖਾਉਣੇ ਤੁਹਾਨੂੰ ਆਪਾਂ। ਤੇ ਕੇਰਾਂ ਵੇਖ ਵੂਖ ਲਈ ਕਬੂਤਰੀ 100% ਤਾਂ ਉੱਥੇ ਹੀ ਹੋਊਗੀ, ਤੇ ਬਾਕੀ ਪਤਾ ਨਹੀਂ, ਚੱਲ ਵੇਖ ਲਈਏ। ਮੈਂ ਚੱਲ ਜੰਡੀਆਂ ਤੋਂ ਆ ਗਏ, ਜੰਡੀਆਂ ਨਹੀਂ ਕਬੂਤਰ ਦਿਸਿਆ। ਤੇ ਹੁਣ ਹੋ ਗਿਆ ਆਪਦੇ ਪੈਦਲ। ਹੁਣ ਜਾਣੇ ਕਿੱਧਰ ਆ ਮੁੰਡੇ ਆਪਾਂ? ਹੈਂ? ਕਿਵੇਂ?
ਇੱਥੇ।
ਕਿੱਥੇ? ਇੱਥੇ ਕਿੱਥੇ ਬੈਠੇਗਾ? ਆਪਣੇ ਨਿਗਾਹ ਨਹੀਂ ਪੈਂਦੀ ਹੁਣ ਬਸ ਕਬੂਤਰਾਂ ਤੇ। ਦੀਂਹਦੇ ਨਹੀਂ, ਕਮਾਲ ਹੀ ਪਈ ਜਮਾ। ਸਾਰੇ ਚੜ੍ਹ ਚੁੜ੍ਹ ਕੇ ਪਏ ਜਾਂਦੇ ਨੇ ਇਹਦੇ। ਤੜਕੇ ਦਿਸੀ ਨਹੀਂ ਟੌਰੀ ਵਾਲੀ। ਚਲੋ ਕੋਈ ਨਹੀਂ ਬਾਬੇ, ਉਹ ਵੇਹਣੇ ਆ, ਮਾਰਾਂਗੇ ਨਿਗਾਹ ਨੂੰ ਕੋਈ ਫਿਰ। ਕਾਪੀ ਵਾਲੇ ਕੋਲੇ ਆਏ ਸੀਗੇ, ਸੁਖਜਿੰਦਰ ਪਿਓਰੀ ਨਾਲ ਕਬੂਤਰ ਐਂਟਰ ਕਰਾਉਣ ਆਏ। ਜਮਾ ਕਰਾ ਕਬੂਤਰ ਕਿੱਥੇ ਤੇਰਾ ਹੁਣ? ਦਿਖਾ। ਬਾਬੇ ਕਬੂਤਰ ਭਾ ਲਈਏ ਕੇਰਾਂ ਤੇ ਫੇਰ ਦਿਖਾਵਾਂ ਤੁਹਾਨੂੰ ਹੁਣ। ਹਾਂਜੀ ਬਾਬੇ, ਕਬੂਤਰੀ ਨਹੀਂ ਦਿਸ ਰਹੀ ਤੇ ਪਰ ਟਾਈਮ ਤਾਂ ਲੱਗਾ ਨਹੀਂ ਹਜੇ। ਉਹ ਆਖਦੇ ਬਈ ਕਬੂਤਰੀ ਦਿਖਾਓ ਆਪਦੀ। ਕਈ ਕਬੂਤਰਾਂ ਟਾਈਮ ਲੱਗਿਆ ਪਿਆ ਹੈਗਾ, ਕੱਲੇ ਆਪਣੇ ਨਹੀਂ ਲੱਗਿਆ। ਤੇ ਇੱਕ ਤਾਂ ਰੰਗ ਥੋੜੇ ਜਿਹੇ ਕਾਰਨ ਹੀ ਚੱਕਰ ਬਣ ਗਿਆ ਰੇ। ਉਹ ਨਹੀਂ ਕਬੂਤਰੀ ਵੀ ਆਪਣੇ ਬਹਿਣ ਵਾਲੀ ਕਬੂਤਰੀ ਤਾਂ ਹੈ ਨਹੀਂ।
ਰੰਗ ਕੱਲਾ ਕਾਰਨ ਉਹ ਕਾਰਨ ਰੰਗ ਬਣਿਆ।
ਹਾਂ, ਰੰਗ ਘੱਟ ਲੱਗਿਆ ਸੀ ਕਬੂਤਰੀ ਬਾਬੇ, ਹੈ ਟੌਰੀ ਸੀ ਮਾੜੀ, ਤੇ ਹੁਣ ਦਿਨ ਵੀ ਉਹੋ ਜਿਹਾ ਇੱਕ ਤੇ ਦੀਂਹਦੀ ਨਹੀਂ। ਭਾਲੀ ਜਾਂਦੇ, ਮਨਪ੍ਰੀਤ ਵੀ ਆ ਗਿਆ ਹੁਣ।
ਘਰੇ ਮਸਾਂ ਦੀਂਹਦੀ ਆ, ਇੱਥੇ ਇੰਨੇ ਕਬੂਤਰਾਂ ਕਿੱਥੇ?
ਹਾਂ, 100 ਕਬੂਤਰ ਵੀ 100 ਕਬੂਤਰ ਹੀ ਵੈਂਗੜ ਦਿਸੂ ਆਪਾਂ ਨੂੰ।
91, 92 ਕਬੂਤਰ।
ਚੱਲ ਕੋਈ ਨਹੀਂ, ਫਿਰ ਵੀ ਭਾਲਦੇ ਆਂਗੇ, ਜ਼ੋਰ ਮਾਰੀ ਜਾਂਦੇ ਆਂਗੇ, ਦਿਖਾਵਾਂਗੇ ਹੋ ਸਕਿਆ ਤਾਂ।
ਪਾੜ ਦਈਏ।
ਲੈ, ਕਬੂਤਰੀ ਜਿਤਾ ਕੇ ਮੁੰਡੇ ਤੇ ਹੋ ਗਏ ਹੁਣ ਤਾਂ ਤੇ ਇੱਥੇ ਵੀ ਨਹੀਂ ਆਏ, ਹੋਰ ਤਾਂ ਕੰਮ ਨਹੀਂ। ਸੁਖਜਿੰਦਰ ਪਿਓਰੀ ਕਬੂਤਰੀ ਦਿਖਾ ਕੇ ਐਂਟਰ ਕਰਾ ਕੇ ਮੁੰਡਿਆ। ਹੈ ਕਰਾ ਰਿਕਾਰਡਿੰਗ ਸੁਣਾ ਕਰਾ। ਕੀ ਬੋਲਦੇ ਗੇ? ਸੁਣਾਈ।
ਬੰਦ ਹੈ।
ਕਰਾ ਸੁਖਜਿੰਦਰ ਫਿਰ ਕਿੱਥੇ ਹੈ?
7 ਵਜੇ ਉਤਰੂਗਾ, 7 ਵਜੇ ਉਤਰੂਗਾ।
ਤੜਕੇ ਦਾ ਕਰੀ ਦਿਖਾਇਆ ਕਬੂਤਰ ਤੂੰ।
ਮੇਰੇ ਹੱਥ ਤੇ ਲੱਗੀ, ਹੱਥ ਤੇ ਆਊ ਸਿੱਧੀ।
ਹੈ ਹੱਥ ਤੇ ਲੱਗੀ ਪਈ ਤਾਂ ਤੇ ਉਹ ਇੱਥੇ ਆ ਕੇ ਵੀ ਨਹੀਂ ਹਟਦੇ ਮੇਰੇ ਹਾਲੇ, ਇੱਥੇ ਵੀ ਤਾਂਸ ਖੇਡਣ ਲੱਗ ਗਏ ਤੇ ਕਬੂਤਰੀ ਇੱਥੇ ਹੁੰਦੀ ਨਹੀਂ। ਲਓ ਜੀ, ਤਾਸਾਂ ਤੂਸਾਂ ਖੇਡ ਕੇ ਲਓ ਜੀ, ਦਾ ਬੋਲ ਲੈ ਦੱਸ।
ਲਓ ਵੀ ਬਾਬਿਓ, ਮੰਡ ਸੰਧੂ ਤੁਹਾਡੇ ਨਾਲ ਕੈਮਰਾਮੈਨ ਹੈ ਮੰਡ ਸੰਧੂ ਕੈਮਰਾ।
ਇਹ ਤਾਂਸ ਤੂਸ ਖੇਡ ਕੇ ਆ ਗਏ ਬਾਬੇ, ਤੇ ਆਪਣੀ ਕਬੂਤਰੀ ਲਗਭਗ ਕੱਟੀ ਮੰਨੋ, ਵੈਸੇ ਇਹ ਤਾਂ ਕੱਟੀ ਤਾਂ ਹੈ ਨੀ ਗੀ ਹਨਾ, ਤੇ ਹੈ ਵੀ ਨਹੀਂ ਫਿਰ ਕੱਟੀ ਮੰਨ ਤੂੰ।
ਹਾਂ, ਹੈ ਹੀ ਨਹੀਂ ਫਿਰ ਹੁਣ ਕਰਗੇ ਕੀ।
ਬਾਕੀ ਦੂਜੇ ਇਹਨਾਂ ਦੇ ਹੈਗੇ ਆ ਬਈ, ਉਹ ਫਿਰਦੇ ਵੀ ਥੱਲੇ ਵੇਖੋ ਤੁਸੀਂ, ਤੇ ਕੋਠੇ ਤੇ ਚੜੇ ਬੈਠੇ ਲੋਕ ਹਨਾ,
ਤਾਂ ਦਿਖਾ ਦੇ ਮਾੜੇ ਕਬੂਤਰ ਇੱਥੇ ਹੈ ਨਹੀਂ ਹੁਣ, ਉੱਚੇ ਗਏ ਆ।
ਉੱਚੇ ਗਏ ਆ।
ਇੱਧਰ ਦਿਖਾ ਦੇ ਮਗਰੋਂ ਦੇਖ ਜਾਣਗੇ ਤਾਂ ਉੱਚਾ ਤੇਰਾ ਕੈਮਰਾ ਤਕੜਾ ਹੀ ਆ। ਇੱਧਰ ਵੇਖ ਬਰੇਟਾ ਯਾਰ।
ਤੇ ਬਾਬੇ ਆਹ ਵੇਖੋ, ਆਹ ਫਿਰ ਤੇ ਜਾਲ ਹੀ ਬਣਿਆ ਫਿਰਦਾ। ਕਿੰਨੇ ਕਬੂਤਰ ਹੋਣਗੇ ਲਗਭਗ ਤੇਰੇ ਹਿਸਾਬ ਨਾਲ ਹੁਣ ਦੇ?
ਅੱਜ ਬਾਜ਼ੀਆਂ ਦੇ ਦਿਨ ਨੇੜੇ, ਟਾਂਗੀਆਂ ਲੱਗ ਗਈਆਂ।
ਇੱਕ ਮਿੰਟ ਯਾਰ, ਚੁੱਪ ਚੁੱਪ,
ਲੈ ਬਈ।
ਹਾਂ ਮੁੰਡਿਆ, ਜਿੱਤ ਗਈ ਕਬੂਤਰੀ ਬਾਜੀ।
ਇੱਕ ਮਿੰਟ। ਸੈੱਟ ਹੈ ਜੀ, ਜਿੱਤ ਗਈ ਆਪਣੀ।
ਹਾਂ, 3 ਲੱਖ ਰੁਪਇਆ ਮਿਲਿਆ ਮੈਨੂੰ ਨਗਦ ਤੇ ਮੈਨੂੰ ਸਕਾਰਪੀਓ ਗੱਡੀ ਨਾਲ ਸਨਮਾਨਿਤ ਕਰਿਆ।
ਚੱਲ ਵੀ ਬਕਾਈ ਬਾਈ 2 ਮਿੰਟ ਯਾਰ।
ਠੀਕ ਹੈ।
ਠੀਕ ਹੈ, ਟਾਈਮ ਕੀ ਹੋ ਗਿਆ?
ਤੂੰ ਵੀ ਅੱਡਾ।
ਆਪਾਂ ਜਿੱਤ ਗਏ।
ਆ ਗਈ।
ਵਾਹ ਜੀ ਵਾਹ।
ਇਦੂ ਘੰਟਾ ਵੱਧ ਤਾਂ ਘਰੇ ਨੀ ਉੜਦੀ
ਹਾਂ,
ਖੱਬੇ ਵਾਲੀ ਬਣਦੀ ਆ ਤਾਂ
ਸੀ, ਇਦੂ
ਬਸ ਧੋਖਾ
ਬਾਈ ਯਾਰ।
ਘੰਟਾ ਵੱਧ, ਇਦੂ ਘੰਟਾ ਵੱਧ ਤਾਂ ਘਰੇ ਹੀ ਉੜਦੀ ਸੀ, ਬਾਉਂਦੇ ਸੀਗੇ, ਬਹਿੰਦੀ ਨਹੀਂ ਸੀ।
ਦੇ ਗਈ ਵਿਚਾਰੀ, ਕੀ ਕਰਕੇ ਬਾਬੇ ਵਾਹ ਫਿਰਦੇ ਕਬੂਤਰ ਦੇ ਟਾਂਗੇ ਟੁੰਗੇ ਲੱਗ ਗਈਆਂ ਸਾਰੀਆਂ। ਕਰੋ ਚੈੱਕ ਚਾਰ ਸਪੇਰੇ ਆਪਾਂ ਦਿਖਾਉਣੇ ਆ ਮੁੰਡਿਆ।
ਇਧਰੋਂ ਖਾ ਦੇ, ਇਧਰਲੇ ਪਾਸੇ ਇਧਰੋਂ ਖਾ ਦੇ ਬੇਟਾ। ਆ ਮੁੜੀ ਜਾਂਦੀ,
ਇਹ ਵੇਖੋ ਉਧਰ ਕੋਠੀ ਤੇ।
ਆ ਕੱਲੀ ਆ ਗਈ ਤੇਰੀ ਕਬੂਤਰੀ ਆਵੇ।
ਲਓ ਜੀ, ਵਾਹ, ਤੁਹਾਡੀ ਟਾਂਗੇ ਤਾਂ ਲੱਗੀ ਪਈ ਹੈ ਮਗਰ।
ਆਹਾ ਓ ਯਾਰ ਝੇੜ ਨਾ ਕਰਿਆ ਕਰ।
ਨਹੀਂ ਨਹੀਂ, ਝੇੜ ਨਹੀਂ ਕਰਦਾ ਪੁੱਤ ਮੈਂ।
ਸਮੈਲ ਹੈ ਹੁਣ ਤੂੰ।
ਜਗਸੀਰ ਕਾਲ ਕਿੱਥੇ ਹੈ? ਹਾਂਜੀ ਮੇਰੇ ਵੀਰੋ, ਤੇ ਜਿਹੜੀ ਆਪਣੀ ਕੱਲ੍ਹ ਵਾਲੀ ਵੀਡੀਓ ਸੀਗੀ ਤੇ ਉਹਦੇ ਬਾਰੇ ਥੋੜ੍ਹੀ ਵਿੱਚ ਕਲਿੱਪ ਐਡ ਕਰ ਦਈਏ ਹੁਣ ਆਪਾਂ। ਤੇ ਰਾਤ ਆਏ ਆਪਾਂ 11:30 ਵਜੇ ਹਨਾ, 11 ਕੁ ਵਜੇ ਆਏ ਆ ਘਰੇ ਆਪਾਂ। ਤੇ ਬਾਬੇ ਆਪਣੀ ਕਬੂਤਰੀ ਇੱਥੇ ਆ ਗਈ ਸੀਗੀ ਕੱਲ੍ਹ ਹੀ, ਕੱਲ੍ਹ 7-8 ਕੁ ਵਜੇ ਲੈ ਕੇ ਆਇਆ ਮੈਂ ਤੇ ਮਨਪ੍ਰੀਤ ਜਾ ਕੇ ਚੰਨੂ ਤੋਂ। ਕਿਉਂਕਿ ਤੁਹਾਨੂੰ ਪਤਾ ਵੀ ਆਪਣੇ ਕਬੂਤਰ ਜਾਂਦੇ ਹੁੰਦੇ ਚੰਨੂ, ਤੇ ਉੱਥੇ ਗਿੱਲ ਨੇ ਵੇਖ ਲਈ ਸੀ, ਗਿੱਲ ਨੇ ਆਪਾਂ ਨੂੰ ਕਿਸੇ ਬੌਰੀਆਂ ਦੇ ਘਰੇ ਸੀਗੀ ਤੇ ਉੱਥੋਂ ਆਪਾਂ ਨੂੰ ਉਹਨੇ ਕਬੂਤਰੀ ਦਵਾਤੀ ਸੀਗੀ, ਉਹ ਲੈ ਕੇ ਆ ਗਏ ਸੀਗੇ। ਤੇ ਕਬੂਤਰ ਬਾਬੇ ਉਹ ਬਾਜੀ 'ਚ ਰਹਿ ਗਏ ਸੀਗੇ ਲਗਭਗ 8 ਨੇ 50 ਤੇ ਢਾਂਗੀਆਂ ਚੜ੍ਹਿਆ ਸਿਰਫ ਮੰਨ ਕੇ ਚਲੋ 10 12 15 ਵੱਧ ਤੋਂ ਕਬੂਤਰ ਢਾਂਗੀਆਂ ਚੜ੍ਹੇ ਆ। ਤੇ ਉਹ 15 ਕਬੂਤਰਾਂ 'ਚ ਅੱਜ ਦੂਸਰੇ ਹੈਗੀ, ਠੀਕ ਹੈ। ਉਹ ਤਾਂ ਆਪਾਂ ਦਿਖਾਉਣੀ ਨਹੀਂ ਗੀ। ਤੇ ਆਪਣੀ ਕਬੂਤਰੀ ਸੀ ਉਹ ਥੋੜ੍ਹੀ, ਆਪਣੀ ਕਬੂਤਰੀ ਊਂ ਤਾਂ ਨਹੀਂ ਭੱਜ ਗਈ, ਬੈਠਣ ਵਾਲੀ ਸੀ। ਉੱਥੇ ਵੀ 7 ਵਜੇ ਬੈਠੀ ਹੈ ਸਹੀ ਬਾਬੇ, ਸਹੀ 7 ਵਜੇ ਉੱਥੇ ਬੈਠੀ ਹੈ ਕਬੂਤਰੀ ਆਪਣੀ। ਤੇ ਬਸ ਇਹੀ ਗੱਲ ਕਰਨੀ ਮੈਂ ਚਲ ਵੀਡੀਓ ਥੋੜ੍ਹੀ ਮਤਲਬ ਦੱਸ ਦਈਏ, ਕੱਲ੍ਹ ਮੰਨ ਲਾ ਵੀ ਅੱਧ ਵਿਚਾਲਾ ਕੰਮ ਕਰਤਾ ਸੀਗਾ ਤੇ 6 ਵਜੇ ਢਾਂਗੀਆਂ ਲੱਗ ਗਈਆਂ ਸੀਗੀਆਂ। ਤੇ ਆਪਣੇ ਉਹਦੀ ਦੂਜੇ ਬੇਲੀ ਦੀ ਵੀ ਕਬੂਤਰੀ ਬੈਠੀ ਹੈ ਨਾ, ਉਹ ਵੀ ਪਤਾ ਲੱਗਿਆ। ਤੇ ਜਗਸੀਰ ਕਾਲ ਚੜਨੀ ਵਾਲੀ ਦੀ ਉਹ ਰਾਤ ਅਸੀਂ ਤਾਂ ਹੀ ਲੇਟ ਹੋ ਗਏ, ਇੱਕ ਤਾਂ ਉੱਥੋਂ ਸਪੈਜੇ ਤੋਂ ਫੜ ਕੇ ਲਿਆਏ ਸੀਗੇ, ਠੀਕ ਆ। ਚਲੋ ਬਾਬੇ, ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਹੁਣ ਆਪਣੀ ਬਾਜੀ ਅੱਗੇ ਵੀ ਆਉਂਦੀ ਹੈ ਹੁਣ ਇੱਥੋਂ 7 ਤਰੀਕ ਦੀ ਨਹੀਂ, 8 ਤਰੀਕ ਦੀ ਬਾਜੀ ਆਪਣੀ ਹੈ ਨਾ, ਉਹ ਫਿਰ 7 8 ਦੀ ਆ, ਫਿਰ 11 ਦੀ ਆ, ਬਾਜੀਆਂ ਬਹੁਤ ਆ, ਬਣੇ ਰਹੋ। ਜਰਾਕਾਂ ਕੱਢ ਦਿਆਂਗੇ ਨਵਾਂ ਐਤਕੀ ਆਪਾਂ ਨਾ। ਉਹ ਤਾਂ ਪੁਰਾਣੇ ਸਾਲ ਵਾਲੇ ਕਬੂਤਰੀ ਸੀ ਆਪਣੀ ਯਾਰ, ਤੇ ਬਾਕੀ ਉੱਡਣ ਵਾਲੇ ਪਾਸੇ ਕੋਈ ਕਸਰ ਨਹੀਂ ਸੀ ਉਹਦੀ, ਉਹ ਜਮਾ ਓਕੇ ਰਿਪੋਰਟ ਸੀਗੀ। ਤੇ ਚਲੋ ਰੱਬ ਰਾਖਾ, ਤੇ ਹੁੰਦੇ ਰਹਿੰਦੇ ਘਾਟ ਵਾਧ, ਸਭ ਕੁਝ ਚੱਲਦਾ ਹੈ ਹਨਾ। ਤੇ ਚਲੋ ਬਾਬਾ, ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ, ਤੇ ਤਬ ਤੱਕ ਬੈਠੇ ਰਹੋ, ਨਜ਼ਾਰਾ ਲਓ।